ਅਸੀਂ ਧੰਨਵਾਦ ਕਰਦੇ ਹਾਂ। ਤੇ ਜੋ ਸਾਡਾ ਅੱਜ ਦਾ ਇਹ ਪ੍ਰੋਗਰਾਮ ਹੈ, ਸਾਡਾ ਪਿਛਲੇ ਪੰਜ ਮਹੀਨਿਆਂ ਤੋਂ ਘਰਾਚੋਂ ਟੈਂਕੀ ਤੇ ਧਰਨਾ ਚੱਲ ਰਿਹਾ। ਪੰਪ ਆਪਰੇਟਰ ਉਹ ਗ੍ਰਾਮ ਪੰਚਾਇਤ ਦੇ ਮਤਲਬ ਸਰਪੰਚਾਂ ਦੁਆਰਾ ਰੱਖੇ ਹੁੰਦੇ ਪਿੰਡਾਂ ਦੇ ਵਿੱਚ ਵਾਟਰ ਵਰਕਸ ਹੁੰਦੇ ਆ। ਸਾਡੀ ਮੰਗ ਸਰਕਾਰ ਨੂੰ ਇਹੀ ਹੈ ਵੀ ਸਾਡੀ ਜਲਦ ਤੋਂ ਜਲਦ ਛਾਂਟੀ ਬੰਦ ਕੀਤੀ ਜਾਵੇ। ਛਾਂਟੀ ਦਾ ਮਤਲਬ ਜਦੋਂ ਵੀ ਕੋਈ ਸਰਪੰਚ ਨਵਾਂ ਬਣਦਾ ਉਹ ਚੱਕ ਕੇ ਆਪਣਾ ਬੰਦਾ ਲਾ ਲੈਂਦਾ। ਜਿਹੜੇ ਬੰਦੇ ਨੂੰ ਪੰਜ ਸਾਲਾਂ ਦਾ, ਦਸ ਸਾਲਾਂ ਦਾ ਜਾਂ ਐਕਸਪੀਰੀਅੰਸ ਹੈ, ਉਹਦਾ ਨਹੀਂ ਵੇਂਹਦੇ ਉਹ, ਉਹਨੂੰ ਹਟਾ ਦਿੱਤਾ ਜਾਂਦਾ, ਉਹਨੂੰ ਬੇਰੁਜ਼ਗਾਰ ਕਰ ਦਿੱਤਾ ਜਾਂਦਾ। ਦੂਜੀ ਗੱਲ, ਸਾਡੀ ਭਗਵੰਤ ਮਾਨ ਸਰਕਾਰ ਜਦੋਂ ਬਣੀ, ਅਸੀਂ ਖੁਦ ਵੋਟਾਂ ਪਾਈਆਂ ਭਗਵੰਤ ਮਾਨ ਨੂੰ। ਜਦੋਂ ਸਰਕਾਰ ਬਣੀ ਹੈ, ਇਹਨਾਂ ਨੇ ਇਹ ਗੱਲ ਕਹੀ ਸੀ ਵੀ ਧਰਨਾ ਲਾਉਣ ਦੀ ਲੋੜ ਨਹੀਂ, ਸਾਡੇ ਨਾਲ ਆ ਕੇ ਮੀਟਿੰਗ ਕਰੋ, ਅਸੀਂ ਤੁਹਾਡੇ ਮਸਲੇ ਹੱਲ ਕਰਾਂਗੇ। ਸਾਡੇ ਕੋਲ ਰਿਟਨ, ਸਾਡੇ ਕੋਲ ਫੋਟੋਆਂ ਹੈਗੀਆਂ ਜਿਹੜੀਆਂ ਜਿਹੜੀਆਂ ਸਾਡੀਆਂ ਮੀਟਿੰਗਾਂ ਹੋਈਆਂ। ਕਿਸੇ ਵੀ ਕੈਬਨਿਟ ਮੰਤਰੀ ਨਾਲ ਇਹ ਨਹੀਂ ਵੀ ਕਿਸੇ ਵੀ ਕੈਬਨਿਟ ਮੰਤਰੀ ਨਾਲ ਸਾਡੀ ਮੀਟਿੰਗ ਇਹ ਨਹੀਂ ਵੀ ਹੋਈ ਨਾ ਹੋਵੇ।
ਆ ਕਰਿਓ ਸਿੱਧੀ ਬਾਈ। ਅੱਛਾ
ਸਾਰੇ ਕੈਬਨਿਟ ਮੰਤਰੀਆਂ ਨਾਲ, ਸਾਰੇ ਇਹਨਾਂ ਦੇ ਐਮਐਲਏ ਸਾਹਿਬਾਨਾਂ ਨੂੰ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ। ਸਾਰੇ ਜਿੰਨੇ ਆਪਣੇ Punjab ਦੇ ਡੀਸੀ ਸਾਹਿਬਾਨ ਆ, ਉਹਨਾਂ ਨੂੰ ਮੰਗ ਪੱਤਰ ਦੇ ਚੁੱਕੇ ਹਾਂ। ਪਰ ਸਾਡੇ ਸਭ ਤੋਂ ਵੱਡੀ ਅਫਸੋਸ ਦੀ ਗੱਲ ਇਹੀ ਹੈ ਕਿ ਸਾਡਾ ਪਿਛਲੇ ਪੰਜ ਮਹੀਨਿਆਂ ਤੋਂ ਘਰਾਚੋਂ ਟੈਂਕੀ ਤੇ ਧਰਨਾ ਹੈ, ਜਿੱਥੇ ਅਸੀਂ ਭੁੱਖ ਹੜਤਾਲ ਵੀ ਰੱਖੀ ਸੀਗੀ। ਸਾਨੂੰ ਵਿਸ਼ਵਾਸ ਦੇ ਕੇ ਚੀਮਾ ਜੀ ਨੇ ਸਾਡੀ ਭੁੱਖ ਹੜਤਾਲ ਤੋਂ ਬੰਦੇ ਸਾਡੇ ਤੁੜਵਾਤੀ ਸੀ ਭੁੱਖ ਹੜਤਾਲ ਵੀ ਥੋੜੀ ਛਾਂਟੀ ਅਸੀਂ ਬੰਦ ਕਰ ਦਾਂਗੇ, ਖੁਲਾਤੀ ਇਹਨਾਂ ਨੇ। ਪਰ ਅਫਸੋਸ ਇਸ ਗੱਲ ਦਾ ਹੈ ਕਿ ਅਸੀਂ ਕੋਈ ਪਾਕਿਸਤਾਨ ਚੋਂ ਜਾਂ ਅਸੀਂ ਬੰਗਲਾਦੇਸ਼ ਚੋਂ ਤਾਂ ਆਏ ਨਹੀਂ, Punjab ਦੇ ਵਸਨੀਕ ਹੈ, ਵੋਟਾਂ ਸਾਡੇ ਸਿਰ ਤੇ ਸਰਕਾਰਾਂ ਬਣਦੀਆਂ। ਸਾਡੇ ਕੋਲ ਇਹਨਾਂ ਦੀ ਆਮ ਆਦਮੀ ਸਰਕਾਰ ਦਾ ਇੱਕ ਵੀ ਵਰਕਰ ਨਹੀਂ ਗਿਆ ਉੱਥੇ। ਵਰਕਰ ਛੱਡੋ, ਇਹਨਾਂ ਦਾ ਆਮ ਐਮਐਲਏ ਵੀ ਨਹੀਂ ਗਿਆ। ਇਹਨਾਂ ਦਾ ਤਾਂ ਕੀ, ਜਿਹੜੀਆਂ ਦੂਜੀਆਂ ਪਾਰਟੀਆਂ ਹੁਣ ਪਿੰਡਾਂ ਦੇ ਵਿੱਚ ਸਾਨੂੰ ਆ ਕੇ ਕਹਿ ਰਹੀਆਂ ਵੀ ਅਸੀਂ ਤੁਹਾਡੇ ਨਾਲ ਆ, ਉਹਨਾਂ ਦਾ ਵੀ ਨਹੀਂ ਗਿਆ। ਦਲਵੀਰ ਗੋਲਡੀ ਜੀ ਨਾਲ ਦੇ ਏਰੀਆ ਪੈਂਦਾ ਧੂਰੀ, ਉਹ ਵੀ ਨਹੀਂ ਉੱਥੇ ਪਹੁੰਚੇ। ਆਖ ਕੇ ਅਸੀਂ ਅੱਜ ਸੂਬਾ ਕਮੇਟੀ ਦੇ ਹੁਕਮ ਦੇ ਅਨੁਸਾਰ ਅਸੀਂ ਅੱਜ ਬਠਿੰਡਾ ਦੇ ਵਿੱਚ ਕਾਨਫਰੰਸ ਰੱਖੀ ਹੈ ਵੀ ਜੇਕਰ ਸਾਡੀ ਪੰਦਰਾਂ ਤਰੀਕ ਤੱਕ ਕਿਸ ਛਾਂਟੀ ਦਾ ਲੈਟਰ ਸਾਡੀਆਂ ਡਿਵੀਜ਼ਨਾਂ ਨੂੰ ਨਾ ਜਾਰੀ ਕੀਤਾ ਗਿਆ, ਤਾਂ ਜਿੱਥੇ ਵੀ ਇਹਨਾਂ ਦੀ ਕੋਈ ਰੈਲੀ ਹੋਊਗੀ ਜਾਂ ਇਹਨਾਂ ਦਾ ਕੋਈ ਵੀ ਨੁਮਾਇੰਦਾ ਪਿੰਡਾਂ ਦੇ ਵਿੱਚ ਆਊਗਾ, ਤਾਂ ਅਸੀਂ ਉਹਦਾ ਜੰਮ ਕੇ ਵਿਰੋਧ ਕਰਾਂਗੇ। ਜੇਕਰ ਸਾਡੇ ਕਿਸੇ ਵੀ ਵੀਰ ਦੀ ਛਾਂਟੀ ਪੰਚਾਇਤ ਕਰਦੀ ਹੈ ਜਾਂ ਆਉਣ ਵਾਲਾ ਸਰਪੰਚ ਕਰਦਾ ਹੈ ਜਾਂ ਡਿਪਾਰਟਮੈਂਟ ਦਾ ਅਧਿਕਾਰੀ ਹੈ ਜਾਂ ਕੋਈ ਭਗਵੰਤ ਮਾਨ ਸਰਕਾਰ ਹੈ, ਜੇ ਉਹ ਕੋਈ ਆਪਦਾ ਨੁਕਸਾਨ ਕਰਦਾ ਰੁਜ਼ਗਾਰ ਤੋਂ ਹੱਥ ਧੋ ਕੇ ਅੱਕ ਕੇ ਬੰਦਾ, ਤਾਂ ਉਹਦੀ ਸਿੱਧੀ ਜ਼ਿੰਮੇਵਾਰ ਭਗਵੰਤ ਮਾਨ ਸਰਕਾਰ, ਸਾਡੇ ਡਿਪਾਰਟਮੈਂਟ ਦੇ ਉੱਚ ਅਧਿਕਾਰੀ ਤੇ ਜਿਹੜਾ ਸਰਪੰਚ ਛਾਂਟੀ ਕਰੂ ਉਹ ਹੋਵੇਗਾ।
ਅੱਛਾ, ਕਿੰਨੇ ਕੁ ਮੁਲਾਜ਼ਮ ਆ ਬਾਈ ਤੁਹਾਡੇ?
ਸਾਡੀ ਗਿਣਤੀ Punjab ਦੇ ਵਿੱਚ ਕੋਈ ਜ਼ਿਆਦਾ ਬਾਹਲੀ ਨਹੀਂ ਜੀ, ਥੋੜੀ ਗਿਣਤੀ ਹੈ। ਜਿਹੜਾ ਕਿ ਅਸੀਂ ਇਹਨਾਂ ਨੂੰ ਤਨਖਾਹ ਤੋਂ ਵੀ ਬਿਨਾਂ ਕਹਿਤਾ ਸੀਗਾ ਵੀ ਚਲੋ ਤਨਖਾਹ ਦਾ ਤੁਸੀਂ ਪ੍ਰਪੋਜ਼ਲ ਬਣਾਉਣੀ ਹੈ, ਤੁਹਾਨੂੰ ਟਾਈਮ ਲੱਗੂਗਾ, ਅਸੀਂ ਉਹਨਾਂ ਨੂੰ ਸਮਾਂ ਦਿੱਤਾ। ਅਸੀਂ ਸਿਰਫ ਇੱਕ ਲੈਟਰ ਜਾਰੀ ਕਰਾਉਣੀ ਹੈ। ਸਾਡੀ ਗਿਣਤੀ ਜਿਹੜੀ ਤਿੰਨ ਹਜ਼ਾਰ ਦੇ ਕਰੀਬ ਹੈ।
ਇਹ ਭਰਤੀ ਕਿਹੜੇ ਆਊਟਸੋਰਸਿੰਗ ਸੀ, ਭਰਤੀ ਕਿਸ ਤਰ੍ਹਾਂ ਦੀ ਸੀਗੀ?
ਅਸੀਂ ਤਾਂ ਬਾਈ ਕਿਸੇ ਸੋਰਸ 'ਚ ਹੀ ਹੈ ਨਹੀਂ। ਅਸੀਂ ਤਾਂ ਜਦੋਂ ਉੱਥੇ ਮੀਟਿੰਗ ਕਰਦੇ ਆਂ, ਉੱਚ ਉੱਚ ਅਧਿਕਾਰੀ ਹੁੰਦੇ ਆ, ਉਹ ਕਹਿੰਦੇ ਤੁਸੀਂ ਤਾਂ ਕਿਸੇ ਡਿਪਾਰਟਮੈਂਟ 'ਚ ਹੀ ਨਹੀਂ ਆਉਂਦੇ, ਇਹਦਾ ਵਾਰਡ ਵਾਰਡ ਬੈਂਕ ਨੇ ਤੁਹਾਡੇ ਬੈਂਕ ਬਣਾਏ ਆ, ਆਹ ਵਾਟਰ ਵਰਕਸ ਬਣਾਏ ਆ, ਉਹਨਾਂ ਨੇ ਰੱਖਿਆ। ਪਰ ਬਾਈ ਜੀ ਇੱਕ ਤੁਹਾਨੂੰ ਮੈਂ ਚੀਜ਼ ਹੋਰ ਵਿਖਾਉਣਾ ਚਾਹੁੰਦਾ ਵੀ ਜੇ ਵਾਰਡ ਬੈਂਕ ਨੇ ਬੈਂਕ ਬਣਾਏ ਆ, ਆਹ ਬਣਾਏ ਆ, ਵਾਟਰ ਵਰਕਸ ਬਣਾਏ ਆ, ਤਾਂ ਇਹਦੇ ਵਿੱਚ ਫਿਰ ਸਾਡਾ ਮੰਨ ਲਓ ਸਾਡਾ ਤਾਂ ਪੰਚਾਇਤਾਂ ਥਰੂ ਆ ਗਿਆ, ਫਿਰ ਇਹਦਾ ਪੰਚਾਇਤਾਂ ਦੇ ਵਾਟਰ ਵਰਕਸਾਂ ਦਾ ਬਿੱਲ ਹੈ ਜਿਹੜਾ ਬਿਜਲੀ ਦਾ ਬਿੱਲ ਹੈ, ਇਹਦੇ ਉੱਪਰ ਸਰਕਾਰ ਵੱਲੋਂ ਲਿਖਿਆ ਨਾ paid by government of Punjab. ਇਹ ਫਿਰ ਵਾਰਡ ਬੈਂਕ ਦਾ ਇਹ ਕਿਉਂ ਭਰਦੇ ਆ? ਜਿਹੜੀ ਮਸ਼ੀਨਰੀ ਆਉਂਦੀ ਹੈ ਉਹ ਕਿਉਂ ਆਉਂਦੀ ਹੈ? ਸਪੈਸ਼ਲ ਵਾਟਰ ਵਰਕਸਾਂ ਦੇ ਪੰਦਰਵੇਂ ਵਿੱਤ ਚੋਂ ਫੰਡ ਆਉਂਦੇ ਆ, ਤੇ ਉੱਥੇ ਗੱਡੀਆਂ ਤਾਂ Punjab ਸਰਕਾਰ ਨੇ ਦੇਤੀਆਂ, ਤੇ ਉਹਨੂੰ ਚਲਾਉਣ ਵਾਲੇ ਡਰਾਈਵਰ ਬਾਰੇ ਕਿਸੇ ਨੇ ਸੋਚਿਆ ਹੀ ਨਹੀਂਗਾ। ਜਿਹੜਾ ਸਰਪੰਚ ਹੁੰਦਾ ਉਹ ਰਾਤ ਨੂੰ ਲਾ ਕੇ ਪੈਗ ਸਾਨੂੰ ਦਸ ਵਜੇ ਕਹਿੰਦਾ ਪਾਣੀ ਛੱਡੋ, ਸਾਢੇ ਤਿੰਨ ਤੋਂ ਚਾਰ ਦੇ ਵਜੇ ਜਾ ਕੇ ਅਸੀਂ ਟੈਂਕੀਆਂ ਭਰਦੇ ਆ। ਤੁਸੀਂ ਵੀ ਪਿੰਡਾਂ ਦੇ ਵੀਰ ਹੋ, ਤੁਹਾਡੇ ਘਰ ਹੀ ਵਾਟਰ ਵਰਕਸ ਦਾ ਪਾਣੀ ਆਉਂਦਾ। ਪੰਜਾਹ ਰੁਪਏ ਬਿੱਲ ਚੰਨੀ ਸਰਕਾਰ ਨੇ ਕੀਤਾ। ਇਹ ਪੰਜਾਹ ਰੁਪਏ ਦੇਣ ਬਿੱਲ ਲੈਣ ਦੀ ਖਾਤਰ ਪਹਿਲਾਂ ਤਾਂ ਦੋ ਮਹੀਨਿਆਂ ਤੋਂ ਬਿੱਲ ਇਸ਼ੂ ਹੁੰਦਾ, ਫਿਰ ਜੋ ਲੈਣ ਜਾਂਦੇ ਆ ਦਸ ਦਿਨ ਅਗਲਾ ਆਉਣ ਨਹੀਂ ਦਿੰਦਾ। ਫਿਰ ਜਦੋਂ ਜੇ ਕਿਸੇ ਟੂਟੀ ਪੱਟਦੇ ਆ ਉਹਦਾ ਚੌਂਕੀ ਰਾਊਟ ਹੁੰਦੀ ਆ, ਉਹ ਵੀ ਸਾਡੇ ਤੇ ਪੈਂਦਾ, ਉੱਥੇ ਵੀ ਨਹੀਂ ਕੋਈ ਸਾਡੇ ਨਾਲ ਖੜਦਾ। ਇਸ ਤੋਂ ਮੰਦਭਾਗਾ ਕਿ ਸਾਡੇ ਲਈ ਅਸੀਂ ਸਾਡੇ ਪੱਲੇ ਤਾਂ ਕੱਖ ਨਹੀਂ, ਇਕੱਲੇ ਅਸੀਂ ਚਲਾਈ ਜਾਂਦੇ ਆ। ਅਸੀਂ ਇਸੇ ਆਸ ਤੇ ਚਲਾਈ ਸੀ ਸਰਕਾਰ ਚੇਂਜ ਹੋਈ ਹੈ, ਨਵੀਂ ਸਰਕਾਰ ਨੂੰ ਮੌਕਾ ਦਿਓ ਵੀ ਸਾਨੂੰ ਰੁਜ਼ਗਾਰ ਦੇਊਗੀ। ਇਹ ਤਾਂ ਜਿਹੜਾ ਰੁਜ਼ਗਾਰ ਸਾਡੇ ਕੋਲ ਆ ਉਹਨੂੰ ਵੀ ਨਹੀਂ ਬਰਕਰਾਰ ਕਰਦੇ।
ਪੱਕੇ ਹੋਣ ਦੀ ਆਸ ਸੀ।
ਪੱਕੇ ਦਾ ਛੱਡੋ ਬਾਈ, ਅਸੀਂ ਤਾਂ ਕਹਿੰਦੇ ਸਾਡਾ ਜਿਹੜਾ ਸੰਵਿਧਾਨ ਦੇ ਵਿੱਚ ਬਣਦਾ ਡੀਸੀ ਰੇਟ ਹੀ ਦੇ ਦਿਓ ਸਾਨੂੰ ਪੱਕਾ।
ਤੇ ਛਾਂਟੀ ਕਿਉਂ ਕਰ ਰਹੇ ਆ ਹੁਣ ਸਰਕਾਰ, ਸਰਕਾਰ ਕਿਉਂ ਕਰ ਰਹੀ ਹੈ?
ਇਹ ਸਰਕਾਰ ਸਰਕਾਰ ਨਹੀਂ ਕਰ ਰਹੀ, ਜਿਹੜੇ ਪੰਚਾਇਤੇ ਪੰਚਾਇਤਾਂ ਦੇ ਹਵਾਲਾ ਦੇ ਦਿੰਦੇ ਵਾਟਰ ਵਰਕਸ ਪੰਚਾਇਤਾਂ ਦੇ ਥਰੂ ਹੈ।
ਪੰਚਾਇਤਾਂ ਪੰਚਾਇਤਾਂ ਨੂੰ ਬੰਦੇ ਨਹੀਂ ਚਾਹੀਦੇ, ਉਹ ਕਿਉਂ ਕਰ ਰਹੇ ਆ?
ਉਹ ਜੀ ਆਪਦਾ ਨੇੜਲਾ ਬੰਦਾ ਰੱਖ ਲੈਂਦੇ ਆ।
ਅੱਛਾ,
ਜਿਹੜਾ ਮੰਨ ਲਓ ਮੰਨ ਲਓ ਮੈਂ ਸਰਪੰਚ ਐ, ਮੈਂ ਇਸ ਬੰਦੇ ਨੂੰ ਕਿਉਂ ਰੱਖੂੰਗਾ?
ਧੜੇਬਾਜ਼ੀ ਬਣ ਜਾਂਦੀ।
ਮੈਂ ਤਾਂ ਆਪਦਾ ਰੱਖੂੰ, ਕੋਈ ਚਾਚੇ ਤਾਏ ਦਾ ਮੁੰਡਾ ਰੱਖੂੰਗਾ। ਉਹ ਇਹ ਤਾਂ ਨਹੀਂ ਵੇਂਹਦੇ ਨਾ ਵੀ ਇੱਕ ਬੰਦੇ ਕੋਲ ਦਸ ਸਾਲਾਂ ਦਾ ਐਕਸਪੀਰੀਅੰਸ ਹੈ, ਇੱਕ ਬੰਦੇ ਕੋਲ ਪੰਜ ਸਾਲਾਂ ਦਾ ਐਕਸਪੀਰੀਅੰਸ ਹੈ, ਵੀ ਇਹਦਾ ਯਾਰ ਕੈਰੀਅਰ ਕਿਉਂ। ਹੁਣ ਮੈਨੂੰ ਪੰਦਰਾਂ ਸਾਲ ਹੋ ਗਏ ਵਾਟਰ ਵਰਕਸ ਤੇ, ਅੱਜ ਮੈਂ ਹਟ ਜਾਣਾ ਤੇ ਬਈ ਮੈਂ ਹੋਰ ਕੰਮ ਕੀ ਕਰੂੰਗਾ ਫਿਰ? ਸਰਕਾਰ ਨੇ ਸਰਕਾਰ ਦੀ ਪਹਿਲੀ ਮੰਗ ਜਾਂ ਮੰਨ ਲਓ ਪਹਿਲਾਂ ਇਰਾਦੇ ਨਾਲ ਇਹੀ ਕਿਹਾ ਸੀ ਨਾ ਭਗਵੰਤ ਮਾਨ ਨੇ ਵੀ ਤੁਹਾਨੂੰ ਅਸੀਂ ਰੁਜ਼ਗਾਰ ਮੁਹੱਈਆ ਕਰਾਵਾਂਗੇ। ਅਸੀਂ ਕਹਿੰਦੇ ਰੁਜ਼ਗਾਰ ਸਾਡੇ ਕੋਲ ਹੈਗਾ, ਇਹਨੂੰ ਬਰਕਰਾਰ ਤਾਂ ਰੱਖ ਦਿਓ। ਇਹ ਬਰਕਰਾਰ ਨਹੀਂ ਰੱਖ ਰੱਖ ਸਕਦੇ।
ਜਿਹੜੇ ਪੰਦਰਾਂ ਸਾਲ ਉੱਥੇ ਲਾਏ ਆ ਜੀ, ਮੰਨ ਕੇ ਚਲੋ ਪੰਦਰਾਂ ਸਾਲ ਕਦੇ ਵਾਪਸ ਮਿਲ ਜਾਣਗੇ? ਜਿਹੜੇ ਪੰਦਰਾਂ ਸਾਲ ਉੱਥੇ ਕੰਮ ਕੀਤਾ ਆਸਾਂ ਉਮੀਦਾਂ ਨਾਲ ਬੰਦੇ ਨੇ, ਉਹ ਕਦੇ ਨਹੀਂ ਵਾਪਸ ਆਉਂਦੇ। ਹੁਣ ਦੇਖੋ ਮੁੰਡਾ ਗਾ, ਇਹ ਅਪਾਹਜ ਹੈ, ਇਹ ਵੀ ਪਾਣੀ ਛੱਡਦਾ ਸਾਰੇ ਪਿੰਡ ਦੇ ਵਿੱਚ।
ਉਹ ਫੜੀ ਉਹ ਫੜੀ ਲੈਟਰ, ਉਹ ਫੜੀ ਪਰਚੇ ਜਿਹੇ ਆਪਣੇ।
ਉਹ ਉਹਦੇ ਕਨੀ ਕੈਮਰਾ ਘੁਮਾਓ ਚੰਗੀ ਤਰ੍ਹਾਂ, ਵੀ ਦੱਸੋ ਕਰੂਗਾ ਕੀ?
ਕਿਹੜਾ ਪਿੰਡ ਆ ਬਾਈ ਤੁਹਾਡਾ? ਕਮਾਲੂ ਡਿਊਟੀ ਤੁਹਾਡੀ ਕੀ ਸ਼ੁਭ ਨਾਮ ਹੈ?
ਮੇਰਾ ਨਾਮ ਪ੍ਰਗਟ ਸਿੰਘ ਹੈ ਜੀ।
ਪ੍ਰਗਟ ਸਿੰਘ। ਅੱਛਾ, ਬਾਂਹ ਦੀ ਪ੍ਰੋਬਲਮ ਹੈਗੀ ਤੁਹਾਡੇ?
ਹਾਂਜੀ ਹਾਂਜੀ, ਮੈਨੂੰ ਪੰਜ ਸਾਲ ਹੋ ਗਏ ਲੱਗੇ ਪਏ ਨੂੰ ਜੀ।
ਪੰਜ ਸਾਲ ਹੋ ਗਏ।
ਹਾਂਜੀ, ਤਿੰਨ ਹਜ਼ਾਰ ਰੁਪਏ ਮੇਰੀ ਤਨਖਾਹ ਹੈ ਜੀ, ਤੇ ਉਹ ਵੀ ਟਾਈਮ ਤੇ ਨਹੀਂ ਮਿਲਦੀ ਜੀ, ਤੇ ਪਾਣੀ ਹਰ ਇੱਕ ਨੂੰ ਚਾਹੀਦਾ ਜੀ, ਤੇ ਬਿੱਲ ਕੋਈ ਭਰਦਾ ਨਹੀਂ ਜੀ।
ਹੂੰ।
ਇਸ ਕਰਕੇ ਸਾਡੀਆਂ ਜੋ ਵੀ ਮੰਗਾਂ ਪੂਰੀਆਂ ਕੀਤੀਆਂ ਜਾਣ।
ਇਹ ਮੈਨੂੰ ਦਾ ਬਿੱਲਾਂ ਬੁੱਲਾਂ ਦਾ ਰੌਲਾ ਇਹ ਵੀ ਹੈ ਵੀ ਸ- ਜਿਹੜੀਆਂ ਪੰਚਾਇਤਾਂ ਹੈਗੀਆਂ ਉਹ ਵੀ ਨਹੀਂ ਕੁਛ ਕਰਦੀਆਂ ਨਾ।
ਨਹੀਂ ਜੀ, ਕੁਛ ਨਹੀਂ ਕਰਦੇ ਜੀ।
ਇਹੀ ਹੈ ਵੀ ਪੰਚਾਇਤ ਐਕਸ਼ਨ ਲਾਈ ਸਕਦੀ ਜਿਹੜਾ ਬਿੱਲ ਨਹੀਂ ਭਰਦਾ।
ਪੰਚਾਇਤਾਂ ਨੂੰ ਆਏ ਜੀ, ਪੰਚਾਇਤਾਂ ਨੇ ਵੋਟਾਂ ਲੈਣੀਆਂ, ਪੰਚਾਇਤਾਂ ਨੇ ਵੋਟਾਂ ਲੈਣੀਆਂ।
ਕੁਲਿੰਦਰ ਜੀ, ਪੰਚਾਇਤ ਵੈਰ ਕੋਈ ਨਹੀਂ ਪਾਉਂਦੀ, ਇਕੱਲਾ ਜਿਹੜਾ ਵੋਟਰ ਆ ਜਾਣਾ ਉਹਦੇ ਅੱਗੇ ਅਗਲਾ ਕਹੂਗਾ ਆਪਾਂ ਸਰਪੰਚ ਬਣ ਗਏ, ਆਪਾਂ ਜਾ ਕੇ ਟੂਟੀ ਕਿਉਂ ਪੱਟ ਗਏ।
ਚਲਾਉਣਾ ਚਲਾਓ, ਅੱਗੇ ਅਗਲਾ ਕਹਿੰਦਾ ਜਿੰਨੇ ਇਕੱਠੇ ਹੁੰਦੇ ਯਾਰ ਤੁਸੀਂ ਤਨਖਾਹ ਲੈ ਲਓ।
ਤੁਹਾਡੀ ਜਿਹੜੀ ਭਰਤੀ ਹੈ ਬਈ, ਇਹ ਸਿੱਧਾ ਪੰਚਾਇਤ ਹੀ ਰੱਖਦੀ ਹੈ ਜਾਂ ਕੋਈ ਮਹਿਕਮੇ ਦਾ ਵੀ ਹੁੰਦਾ ਕੰਸਰਨ ਵੀ ਉਹ ਤੋਂ ਪ੍ਰਵਾਨਗੀ ਲੈਣੀ ਹੈ ਜਾਂ ਕੋਈ ਵਿੱਚ ਇਨਵੋਲਵਮੈਂਟ ਹੈਗੀ ਕੋਈ?
ਜੇਈ ਆਉਂਦਾ ਜੀ, ਸਾਡੇ ਡਿਪਾਰਟਮੈਂਟ ਆਉਂਦੇ ਆ, ਜੇਈ ਆਉਂਦੇ ਆ, ਇਹਨਾਂ ਦੇ ਬੀਆਰਸੀ ਰੱਖੇ ਆ, ਉਹ ਆਉਂਦੇ ਆ ਜੀ। ਬੀਆਰਸੀ ਹੁੰਦਾ ਮਤਲਬ ਪੰਚਾਇਤ ਦੇ ਤੇ ਮਹਿਕਮੇ ਦੇ ਵਿਚਾਲੇ ਜਿਹੜਾ ਮਤਲਬ ਗੱਲਬਾਤ ਦਾ ਕਰਨ ਦਾ ਸਾਧਨ ਹੁੰਦਾ, ਵਿਚੋਲਾ ਹੀ ਹੁੰਦਾ ਸਮਝ ਲਓ ਇੱਕ ਤਰ੍ਹਾਂ ਦਾ। ਇਹ ਰੱਖੇ ਆ ਜੀ, ਪੰਚਾਇਤ ਮਹਿਕਮਾ ਆਉਂਦਾ ਵਿੱਚ, ਹੁਣ ਸਾਨੂੰ ਪਾਣੀ ਦੇ ਵਿੱਚ ਪਾਉਣ ਵਾਲੀ ਦਵਾਈ ਵੀ ਮਹਿਕਮਾ ਮੁਹੱਈਆ ਕਰਾਉਂਦਾ ਹੈ, ਜਾਂ ਮੰਨ ਲਓ ਕਿਤੇ ਕੋਈ ਪਾਣੀ ਦੀ ਪ੍ਰੋਬਲਮ ਹੁੰਦੀ ਹੈ ਉਹ ਮਹਿਕਮੇ ਕੋਲ ਸ਼ਿਕਾਇਤ ਜਾਂਦੀ ਹੈ, ਫਿਰ ਉਹ ਸਾਨੂੰ ਕਹਿੰਦੇ ਆ,
ਕੋਈ ਸਰਕਾਰੀ ਅਫਸਰ ਆਉਂਦਾ, ਉਹ ਵੀ ਤੁਹਾਡੇ ਨਾਲ ਹੀ ਮਿਲਦਾ?
ਉਹ ਵੀ ਸਾਡੇ ਨਾਲ ਹੀ ਮਿਲਦਾ ਜੀ।
ਘਰਾਚੋਂ ਪਿੰਡ ਹੈ ਜਿਹੜਾ ਜਿੱਥੋਂ ਗੁਰਮੇਲ ਸਿੰਘ ਵੇਲੇ ਦਾ ਸਰਪੰਚ ਹੈ ਜਿਹੜੇ ਉਹ ਇਲੈਕਸ਼ਨ ਵੀ ਲੜੇ ਸੀਗੇ ਲੋਕ ਸਭਾ ਦਾ, ਉਹ ਪਿੰਡ ਹੀ ਹੈ।
ਹਾਂਜੀ ਹਾਂਜੀ, ਲੜੇ ਆ ਜੀ, ਲੜੇ ਆ। ਉਹ ਪਿੰਡ ਹੀ ਹੈ ਜੀ।
ਕਿੰਨਾ ਚਿਰ ਹੋ ਗਿਆ ਉੱਥੇ ਧਰਨੇ ਨੂੰ?
ਪੰਜ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਬਾਈ ਜੀ ਆਪਾਂ ਨੂੰ।
ਤੇ ਹੁਣ ਕੀ ਐਕਸ਼ਨ ਹੈ ਤੁਹਾਡਾ ਅੱਗੇ ਤੋਂ?
ਅਸੀਂ ਧਰਨਾ ਬਰਕਰਾਰ ਰੱਖਾਂਗੇ ਜੀ, ਧਰਨਾ ਚੱਲ ਰਿਹਾ ਸਾਡਾ। ਅੱਜ ਜਿੱਦਣ ਕੋਡ ਲੱਗ ਗਿਆ, ਜਿੱਥੇ ਇਹਨਾਂ ਦੀ ਰੈਲੀ ਹੋਊਗੀ, ਜਦੋਂ ਪਹਿਲਾਂ ਸਾਡਾ ਇਹਨਾਂ ਨੇ ਲੈਟਰ ਜਾਰੀ ਕਰਤਾ ਤਾਂ ਅਸੀਂ ਆਦਾ ਧਰਨਾ ਚੱਕਾਂਗੇ। ਸਾਡਾ ਕਿਹੜਾ ਜੀ ਕਰਦਾ ਵੀ ਅਸੀਂ ਉੱਥੇ ਪਰਿਵਾਰਾਂ ਨੂੰ ਲੈ ਕੇ ਬੈਠ ਗਏ।
ਹੂੰ
ਜੇ ਇਹਨਾਂ ਨੇ ਸਾਡਾ ਮੰਨ ਲਓ ਨਾ ਛਾਂਟੀ ਬੰਦ ਕੀਤੀ ਤਾਂ ਅਸੀਂ ਜਿੱਥੇ ਇਹਨਾਂ ਦੀ ਰੈਲੀਆਂ ਹੋਣਗੀਆਂ ਉੱਥੇ ਅਸੀਂ ਸੁਸਾਈਡ ਕਰਾਂਗੇ ਜੀ, ਅੱਗਾਂ ਲਾ ਕੇ ਮੱਚਾਂਗੇ।
ਹੂੰ
ਮਰੇ ਤਾਂ ਅਸੀਂ ਉਹੀ ਆ। ਪੰਦਰਾਂ ਸੌ ਰੁਪਏ ਦੇ ਤੁਸੀਂ ਆਪ ਸਿਆਣੇ ਹੋ ਜੀ, ਪੰਦਰਾਂ ਸੌ ਤੇ ਦੱਸੋ ਵੀ ਕਿਸੇ ਘਰ ਦਾ ਖਰਚ ਚੱਲੂਗਾ? ਆ ਬਾਈ ਅੰਗਹੀਨ ਹੈ, ਤਿੰਨ ਹਜ਼ਾਰ ਰੁਪਏ ਨੇ ਕਿਹਾ, ਤਿੰਨ ਹਜ਼ਾਰ ਵੀ ਮਹੀਨੇ ਤਨਖਾਹ, ਦੋ ਮਹੀਨੇ ਤੋਂ ਬਿੱਲ ਇਕੱਠੇ ਕਰਦੇ ਆ, ਪੰਦਰਾਂ ਸੌ ਰੁਪਏ ਮਹੀਨਾ ਢਲਦਾ ਬਾਈ ਜੀ।
ਉਹ ਵੀ ਜਾ ਕੇ ਘਰ ਘਰ ਮਿਲਦਾ,
ਉਹ ਵੀ ਘਰ ਘਰ।
ਕੀ ਹੁਣ ਚਲੋ ਲਾ।
ਉਹ ਵੀ ਘਰ ਘਰ ਜਾ
ਉਹ ਵੀ ਨਹੀਂ ਦਿੱਤੀ ਜਾਂਦੀ ਆਪ ਇਹ ਮੈਨੂੰ ਸਾਲ ਭਰ ਹੋ ਗਿਆ ਤਨਖਾਹ ਹੀ ਨਹੀਂ ਮਿਲੀ।
ਫੇਰ
ਦੱਸੋ ਕੀ ਕਰਾਂਗੇ, ਸਾਲ ਭਰ ਤੋਂ ਜੀ ਤਨਖਾਹ ਨਹੀਂ ਮਿਲੀ।
ਅੱਛਾ, ਕਿੱਥੇ ਡਿਊਟੀ ਕਰਦੇ ਤੁਸੀਂ?
ਮੈਂ ਮੈਸਰਖਾਨੇ ਕਰਦਾ ਜੀ ਝੋਨਾ।
ਸੁਖਬੀਰ ਸਿੰਘ ਮੈਸਰਖਾਨਾ ਦਾ ਪਿੰਡ ਆ ਖਾਸ
ਕਾਰਨ ਕੀ ਹੈ?
ਕਾਰਨ ਕੀ ਹੈ ਜੀ, ਉੱਥੇ ਪਾਰਟੀਆਂ ਬਾਜ ਨੇ, ਪਾਰਟੀਆਂ ਕਹਿੰਦੇ ਨੇ ਵੀ ਬਿੱਲ ਇਕੱਠੇ ਕਰ ਲਓ, ਬਿੱਲ ਇਕੱਠੇ ਹੁੰਦੇ ਨਹੀਂ, ਤਨਖਾਹ ਮਿਲਦੀ ਨਹੀਂ।
ਐਮਐਲਏ ਦਾ ਜੀ।
ਅੱਛਾ, ਉਹ ਬਿੱਲਾਂ ਕਰਕੇ ਤਨਖਾਹ ਮਿਲਦੀ ਹੈ।
ਤੁਹਾਡੇ ਦਾ ਪਿੰਡ ਦਾ ਐਮਐਲਏ ਹੈ, ਤੁਹਾਡੇ ਦਾ ਪਿੰਡ ਦਾ ਐਮਐਲਏ
ਹਾਂ,
ਅੱਛਾ, ਤੁਹਾਡੇ ਉਹ ਐਮਐਲਏ ਸਾਹਿਬ ਐਮਐਸ।
ਹੈ।
ਐਮਐਲਏ ਨੇ ਵੀ ਪੂਰਾ ਜ਼ੋਰ ਲਾਇਆ ਜੀ, ਤਾਂ ਤੱਕ ਸਾਡੀ ਪੂਰੀ ਸਪੋਰਟ ਕੀਤੀ। ਐਵੇਂ ਆਖੇ ਵੀ ਕੱਲ ਨੂੰ ਉਹਨੇ ਸਪੋਰਟ ਨਹੀਂ ਕੀਤੀ, ਗਾਹਾਂ ਤੱਕ ਵੀ ਗੱਲ ਕਰੀ। ਸਰਕਾਰ ਕਹਿੰਦੀ ਅਸੀਂ ਕੁਝ ਕਰ ਹੀ ਨਹੀਂ ਸਕਦੇ, ਵੀ ਹਜੇ ਕੋਈ ਤਿਆਰੀ ਕਰ ਰਹੀ ਹੈ ਸਰਕਾਰ, ਫੇਰ ਦੇਖਾਂਗੇ। ਬਸ ਇਹ ਕਹਿ ਕੇ ਉਹਨੇ ਐਮਐਲਏ ਨੇ ਵੀ ਸਾਨੂੰ ਐ ਕਹਿਤਾ।
ਅੱਛਾ, ਅਖੀਰ ਚ ਬਾਈ ਇਹ ਦੱਸੋ ਵੀ ਜਿਵੇਂ ਹੁਣ ਹੋਰ ਸਰਕਾਰਾਂ ਆਈਆਂ, ਇਹ ਜਿਹੜੀ ਸਰਕਾਰ ਸੀ ਕਹਿੰਦੇ ਵੀ ਲੋਕਾਂ ਦੇ ਲਈ ਅਸੀਂ ਕੰਮ ਕਰਾਂਗੇ, ਬਦਲਾਅ ਆਊਗਾ ਸਿਸਟਮ 'ਚ, ਨੌਕਰੀਆਂ ਮਿਲਣਗੀਆਂ, ਕੱਚਿਆਂ ਨੂੰ ਪੱਕੇ ਕਰਾਂਗੇ ਜਾਂ ਲੋਕਾਂ ਨੂੰ ਸੁੱਖ ਸਹੂਲਤ ਮਿਲੂਗੀ, ਇਹਦਾ ਹੁਣ ਤੁਸੀਂ ਕਿਵੇਂ ਦੇਖਦੇ ਹੋ ਵੀ ਦੋ ਸਾਲ ਹੋ ਗਏ?
ਇਹ ਸਰਕਾਰ ਨੂੰ।
ਇਹ ਬਾਈ ਜੀ ਬਿਲਕੁਲ ਝੂਠ ਹੈ, ਇਹ ਲੋਕਾਂ ਨਾਲ ਵਿਸ਼ਵਾਸਘਾਤ ਕੀਤਾ ਸਰਕਾਰ ਨੇ। ਅਸੀਂ ਜਿਹੜਾ ਘਰਾਚੋ ਪਿੰਡ ਹੈ ਨਾ, ਉਹ ਭਗਵੰਤ ਮਾਨ ਦੀ ਰੀੜ੍ਹ ਦੀ ਹੱਡੀ ਹੈ, ਉੱਥੋਂ ਦਾ ਹੀ ਐਮਪੀ ਹੈ ਗੁਰਮੇਲ ਸਰਪੰਚ, ਸਭ ਤੋਂ ਨੇੜੇ ਹੈ ਭਗਵੰਤ ਮਾਨ ਦੇ।
ਹੂੰ ਜਿਹੜਾ ਲੜਿਆ ਸੀ ਲੜਿਆ ਸੀ ਹਾਂ।
ਸੁੱਖੀ ਉਹਨਾਂ ਦੇ ਪੀਏ ਵੀ ਉੱਥੋਂ ਦਾ ਹੈ, ਰਾਜਵੀਰ ਓਐਸਡੀ ਉਹ ਵੀ ਉੱਥੋਂ ਦਾ ਹੈ।
ਹੂੰ
ਸਾਡੇ ਕੋਲ ਕਦੇ ਐਂ ਵੀ ਨਹੀਂ ਪੁੱਛਿਆ ਵੀ ਕੋਈ ਵਰਕਰ ਦੀ ਕੋਈ ਸਿਹਤ ਤਾਂ ਨਹੀਂ ਢਿੱਲੀ ਹੋਈ ਜਾਂ ਕਿਸੇ ਵਰਕਰ ਨੂੰ ਕੋਈ ਨੁਕਸਾਨ ਤਾਂ ਨਹੀਂ ਹੋਇਆ। ਪੰਜ ਮਹੀਨੇ ਹੋ ਗਏ, ਉਹਨਾਂ ਦੇ ਪਿੰਡ ਦੇ ਵਿੱਚ ਸਾਡੇ ਮੁੰਡੇ ਡਾਲੀ ਕਰਦੇ ਆ, ਰੋਟੀ ਪਾਣੀ ਲੈ ਕੇ ਆਉਂਦੇ ਆ, ਸਾਡੇ ਕੋਲ ਕਦੇ ਵਾਟਰ ਬਾਕਸ ਦੇ ਉੱਤੇ ਆ ਕੇ ਵੀ ਨਹੀਂ ਖੜੇ ਉਹ ਬੰਦੇ। ਤੇ ਤੁਸੀਂ ਸਰਕਾਰ ਨੂੰ ਕਿਵੇਂ ਕਹਿ ਸਕਦੇ ਹੋ ਵੀ ਸਰਕਾਰ ਰੁਜ਼ਗਾਰ ਸਾਨੂੰ ਦੇਊਗੀ, ਤੇ ਜਿਹੜਾ ਰੁਜ਼ਗਾਰ ਸਾਡੇ ਕੋਲ ਹੈ ਉਹ ਵੀ ਨਹੀਂ ਸਾਡਾ ਬਰਕਰਾਰ ਰੱਖ ਸਕਦੇ।
ਇੱਕ ਪਾਸੇ ਕਹਿੰਦੇ ਜੀ ਸਰਕਾਰ ਤੁਹਾਡੇ ਦਰਬਾਰ ਜੀ, ਉਹ ਪਿੰਡਾਂ ਦੇ ਵਿੱਚ ਕੈਂਪ ਲਾਈ ਜਾਂਦੇ ਆ ਤੇ ਸਾਡੇ ਕੋਲੇ ਘਰਾਚੋਂ ਤੇ ਕੋਈ ਪਹੁੰਚਿਆ ਹੀ ਨਹੀਂ।
ਹੂੰ
ਇਹ ਤੁਸੀਂ ਦੇਖ ਲਓ ਵੀ ਸਰਕਾਰ ਦੇ ਡਰਾਮੇ ਆ ਕਿ ਅਸੀਂ ਇਸ ਬੈਠੇ ਘਰਾਚੋਂ ਦਿਖੀ ਨਹੀਂ ਰਹੇ ਉਹਨਾਂ ਨੂੰ।
ਠੀਕ ਹੈ। ਹਾਂ।